ਚਾਂਦਪੁਰੇ ਬੰਨ ਦੇ ਹਾਲਾਤ ਬਾਈ ਜੀ, ਚਾਂਦਪੁਰੇ ਨਾਲ ਹੀ ਜਿੱਥੋਂ ਤੱਕ ਦੇਖਿਆ ਜਾਵੇ ਘੱਗਰ ਦਰਿਆ ਇੰਨਾ ਉਹ ਨਹੀਂ ਹੈ, ਜ਼ਿਆਦਾ ਨਹੀਂ ਹੈ। ਹਜੇ ਪੁਲੀਆਂ ਦੇਖ ਰਹੀਆਂ, ਹਜੇ ਪੁਲੀਆਂ ਤੇ ਮੰਨ ਕੇ ਇੰਨਾ ਕੋਈ ਖਤਰੇ ਵਾਲਾ ਹੈ ਨਹੀਂਗਾ।
ਦੇਖੋ ਬਈ ਚਾਂਦਪੁਰੇ।
ਦੇਖੋ
ਚਾਂਦਪੁਰਾ ਬੰਨ।
ਪੁਲੀਆਂ ਅਜੇ ਤਾਂ ਦਿਖਦੀਆਂ, ਬਹੁਤ ਥੱਲੇ ਆਏ ਤਾਂ। ਜਿਸ ਹਿਸਾਬ ਨਾਲ ਮੰਨ ਕੇ ਲੋਕ ਵੀਡੀਓ ਪਾ ਰਹੇ ਹੈ, ਨਹੀਂ ਐਵੇਂ ਦਾ ਕੋਈ ਖਤਰੇ ਵਾਲੀ ਕੋਈ ਗੱਲ ਲੱਗਦੀ ਨਹੀਂ। ਬਾਕੀ ਇਹਦਾ ਕੀ ਪਤਾ, ਮਗਰੋਂ ਜਿਸ ਹਿਸਾਬ ਨਾਲ ਪਾਣੀ ਆਈ ਜਾਂਦਾ ਵੱਧ ਵੀ ਸਕਦਾ। ਹਜੇ ਤਾਂ ਕਈ ਫੁੱਟ ਨੀਵੀਆਂ ਪਈਆਂ ਪੁਲੀਆਂ।
ਹਾਂ, ਕੱਲ ਦਾ ਮੁੰਡਾ ਵਾ ਲੱਗ ਗਿਆ ਉਧਰ ਵਾਸਤੇ।
ਬਸ ਅੱਜ ਖਿੱਚਦਾ।
ਦੋ ਮਿੰਟ ਦੀ ਆ ਕੱਲ ਨੂੰ ਤਾਂ ਜਾਈ ਆ।
ਹੂੰ, ਡਾਊਨ ਹੋ ਗਿਆ, ਫੁੱਟ ਪਾਣੀ ਡਾਊਨ ਹੋਇਆ, ਢਾਈ ਫੁੱਟ।
ਢਾਈ ਫੁੱਟ ਬਈ। ਕੱਲ ਥੋੜਾ ਜਿਹਾ ਇਹਨਾਂ ਦੋ ਫੁੱਟ ਨਹੀਂ ਨੇ।
ਹਾਂ ਹਾਂ, ਅੱਜ ਤਾਂ ਬਹੁਤ ਬਾਈ ਜੀ ਡਾਊਨ ਹੋ ਰਹੀਆਂ ਵੈਸੇ ਪੁਲੀਆਂ। ਦੇਖੋ ਢਾਈ ਫੁੱਟ ਪਾਣੀ ਘਟ ਗਿਆ ਨਾਲੀ ਦੇ ਵਿੱਚੋਂ। ਚਾਂਦਪੁਰੇ ਬੰਨ ਦੇ ਹਾਲਾਤ ਨੇ, ਡਰਨ ਵਾਲੀ ਤਾਂ ਕੋਈ ਲੱਗਦੀ ਨਹੀਂ ਸਥਿਤੀ, ਬਾਕੀ ਉਸ ਪਰਮਾਤਮਾ ਨੂੰ ਪਤਾ ਹੈ। ਬਾਕੀ ਬਾਈ ਜੀ ਢਾਈ ਫੁੱਟ ਘਟਿਆ ਪਾਣੀ ਇੱਥੋਂ। ਕੱਲ੍ਹ ਇੱਥੋਂ ਦੇ ਦੱਸਣ ਦੇ ਮੁਤਾਬਕ ਮਤਲਬ ਕਿ ਵੱਧ ਗਿਆ ਸੀ ਪਾਣੀ, ਤਾਂ ਉਹ ਸਾਹਮਣੇ ਦਿਖਦਾ ਹੀ ਆਪਾਂ ਨੂੰ। ਮੈਂ ਜੇ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ, ਉਹ ਦੇਖੋ ਕਿੱਥੇ ਚੱਲਿਆ, ਉੱਥੋਂ ਥੱਲੇ ਆਇਆ ਪਾਣੀ, ਡਾਊਨ ਹੋਇਆ ਬਾਈ ਜੀ। ਪੁਲੀਆਂ ਬਾਕੀ ਦਿਖ ਰਹੀਆਂ, ਸਾਰਾ ਕੁਛ। ਹਾਲਾਤ ਵੈਸੇ ਠੀਕ ਹੀ ਨੇ ਲਗਭਗ ਜਿੱਥੋਂ ਤੱਕ ਕਹੀਆ ਦੇਖਿਆ ਜਾਵੇ। ਬਾਕੀ ਜਿਹੜੇ ਇੱਥੋਂ ਦੇ ਰੋਜ਼ ਦੇ ਦੇਖਣ ਵਾਲੇ ਲੋਕ ਨੇ, ਉਹਨਾਂ ਦੇ ਕਹਿਣ ਮੁਤਾਬਕ ਬਾਈ ਜੀ ਪਾਣੀ ਢਾਈ ਫੁੱਟ ਘਟਿਆ, ਕੱਲ੍ਹ ਨਾਲੋਂ ਘਟਿਆ ਢਾਈ ਫੁੱਟ ਪਾਣੀ। ਕੱਲ੍ਹ ਨਾ, ਕੱਲ੍ਹ ਕਹਿੰਦੇ ਢਾਈ ਫੁੱਟ, ਢਾਈ ਫੁੱਟ ਕੱਲ੍ਹ ਨਾਲੋਂ ਘਟ ਗਿਆ ਪਾਣੀ ਢਾਈ ਫੁੱਟ।
ਹਾਂ, ਹਜੇ ਤਾਂ
ਕੱਲ੍ਹ ਕੱਲ੍ਹ ਉਹ ਥੋੜੀਆਂ ਥੋੜੀਆਂ ਨੀਵੀਆਂ ਸੀ, ਹੁਣ ਵਧਣ ਦੇ।
ਮੈਂ ਦੱਸਿਆ ਜਦੋਂ ਇੱਥੇ ਸੱਤ ਅੱਠਵੀਂ ਪੌੜੀ ਤੇ ਆ ਗਿਆ ਪਾਣੀ ਯਾਰ, ਉਦੋਂ ਆਪਣੇ ਬਣੀ ਟੁੱਟ ਜੂ ਬੰਨ।
ਹੂੰ, ਉਦੋਂ ਇੱਧਰ ਆ, ਫਿਰ ਇੱਧਰ ਵਗ ਜਾਂਦਾ ਨਾ ਬੰਨ ਬਣੀ।
ਹਾਂ, ਉਦੋਂ ਕਿੱਥੇ ਹੋ ਪਤਾ। ਹਜੇ ਤਾਂ ਦਸ ਫੁੱਟ ਮਾਊ ਯਾਰ ਥੱਲੇ ਆ ਪਾਣੀ।
ਹੂੰ, ਉਹ ਤਾਂ ਬਹੁਤ ਡਾਊਨ ਪਿਆ।